लुधियाना तो पुलिस दे वो गैंगस्ट के खिलाफ सख्त कार्रवाई करद खतरनाक लंडा गैंग ग्रुप के एक मैं एनकाउंटर तो बाद काबू कर लिया गया जब तो पुलिस लुकण वाले ठिकाने छापेमारी की गई सी उस दे पुलिस पार्टी फायरिंग कर दी गई है जवाब पुलिस वो गोली चलाई गई जिस दौरान कि बदमाश के गोली लगन के नख्मी हो गया जिसनों के इलाज वास्ते सिविल हस्पता भेज दिता गया तो पुलिस कमिश्नर स्वपन शर्मा के वो जानकारी दसिया गया कि गैंगस्टर ਪੁਲਿਸ ਪਾਰਟੀ ਤੇ ਚਾਰ ਰਾਉਂਡ ਫਾਇਰ ਕੀਤੇ ਗਏ ਤੇ ਪੁਲਿਸ ਦੇ ਵੱਲੋਂ ਜਵਾਬੀ ਕਾਰਵਾਈ ਦੇ ਵਿੱਚ 6 ਰਾਉਂਡ ਗੋਲੀਆਂ ਚਲਾਈਆਂ ਗਈਆਂ ਪੁਲਿਸ ਕਮਿਸ਼ਨਰ ਦੇ ਵੱਲੋਂ ਜਾਣਕਾਰੀ ਦਿੱਤੀ ਗਈ ਕਿ ਇਹ ਗੈਂਗਸਟਰ ਕਈ ਮਾਮਲੇ ਦੇ ਵਿੱਚ ਪੁਲਿਸ ਨੂੰ ਲੋੜਿੰਦਾ ਸੀ ਜਿਸ ਦੇ ਕੁਝ ਸਾਥੀਆਂ ਨੂੰ ਪਹਿਲਾਂ ਹੀ ਕਾਬੂ ਕੀਤਾ ਜਾ ਚੁੱਕਿਆ ਤੇ ਹੁਣ ਇਸ ਦੀ ਵੀ ਗ੍ਰਿਫਤਾਰੀ ਦੇ ਲਈ ਪੁਲਿਸ ਛਾਪੇਮਾਰੀ ਕਰ ਰਹੀ ਸੀ ਤੇ ਇਸੇ ਦੌਰਾਨ ਕ੍ਰਾਸ ਫਾਇਰਿੰਗ ਤੋਂ ਬਾਅਦ ਇਸ ਨੂੰ ਕਾਬੂ ਕੀਤਾ ਗਿਆ ਜਿਸ ਦਾ ਸਬੰਧ ਹੋਣ ਲੰਡਾ ਗੈਂਗ ਦੇ ਨਾਲ ਦੱਸਿਆ ਜਾ ਰਿਹਾ ਇਸ ਮਾਮਲੇ 'ਚ ਹੋਰ ਵੀ ਕਈ ਖੁਲਾਸੇ ਹੋ ਸਕਦੇ ਨੇ। ਤਿੰਨ ਬੰਦੇ ਆਇਡੈਂਟੀਫਾਈਡ ਸੀਗੇ ਜੀ। ਤਿੰਨ ਬੰਦੇ ਆਪਾਂ ਫੜਲੇ ਸੀਗੇ ਥੋੜੇ ਦਿਨ ਪਹਿਲਾਂ ਇਹਨਾਂ ਨੇ ਇੱਕ ਵਾਰਦਾਤ ਕੀਤੀ ਸੀਗੀ। ਤੇ ਪੰਚੇ ਪਰਚੇ ਇਹਨਾਂ ਤੇ ਪਹਿਲਾਂ ਵੀ ਦਰਜ ਐ। ਤੇ ਲੰਡਾ ਹਰੀਕੇ ਜਿਹੜਾ ਹੈ ਉਹਦੇ ਐਸੋਸੀਏਟਸ ਐ। ਇੱਕ ਬੰਦਾ ਇਹਨਾਂ ਵਿੱਚੋਂ ਡਾਇਰੈਕਟਲੀ ਉਹਦੇ ਨਾਲ ਗੱਲ ਕਰਦਾ ਹੈ। ਫਰੋਤੀ ਮਰਡਰ ਅਟੈਂਪਟ ਟੂ ਮਰਡਰ ਦੇ ਵਾਰਦਾਤਾਂ ਨਾਲ ਕੀਤੀਆਂ ਹੋਈਆਂ। ਤਿੰਨ ਬੰਦੇ ਆਪਾਂ ਪਹਿਲਾਂ ਫੜਲੇ ਸੀਗੇ। ਤੇ ਉਹਨਾਂ ਦੀ شناخت ਤੇ ਇੱਕ ਬੰਦਾ ਜਿਹੜਾ ਇਹਨਾਂ ਦਾ ਐਸੋਸੀਏਟ ਸੀਗਾ ਇੱਥੇ ਛੁਪਿਆ ਹੋਇਆ ਸੀਗਾ ਤੇ ਜਦ ਪੁਲਿਸ ਨੇ ਘੇਰਾ ਪਾਇਆ ਤੇ ਇਹਦੇ ਕੋਲ ਵੈਪਨ ਸੀਗਾ ਇਹਨੇ ਫਾਇਰਿੰਗ ਕੀਤੀ ਤੇ ਪੰਜੇ ਰਾਉਂਡ ਪੁਲਿਸ ਵੱਲੋਂ ਫਾਇਰ ਹੋਏ ਪੰਜੇ ਰਾਉਂਡ ਇਸ ਵੱਲੋਂ ਵੀ ਫਾਇਰ ਹੋਏ ਤੇ ਕ੍ਰਿਟੀਕਲੀ ਇੰਜਰਡ ਇਹ ਹੋ ਗਿਆ ਜੀ ਤੇ ਇਹਨੂੰ ਸ਼ਿਫਟ ਕਰ ਕਰਤਾ ਆਪਾਂ ਸਿਵਲ ਹਸਪੀਟਲ ਚ ਸਰ ਤੁਸੀਂ ਜੋ ਜੁਆਇਨ ਕੀਤਾ ਤੁਸੀਂ ਗੈਂਗਸਟਰ ਨੂੰ ਸਾਫ ਗਿਆ ਸੀਗਾ ਵੀ ਇੱਥੋਂ ਦੀ ਤੁਹਾਡੀ ਜਗ੍ਹਾ ਹੈਨੀ ਲੁਧਿਆਣਾ ਜੀ ਤੁਹਾਡੇ ਜੁਆਇਨ ਕਰਦੇ ਹੀ ਆ ਵਾਰਦਾਤ ਹੋਈ ਹੱਦ ਤੋ ਵਾਰਦ ਉਹ ਮਿਲ ਗਿਆ ਨਾ ਦੇਖੋ ਜੀ ਜੀ ਹਾਂ ਜੀ ਤੁਸੀਂ ਆਨ ਆਲੇ ਟਾਈਮ ਤੇ ਗੈਂਗਸਟਰ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ ਕਿਉਂਕਿ ਗੈਂਗਸਟਰ ਬਹੁਤ ਜ਼ਿਆਦਾ ਸક્રિય ਹੈ ਲੁਧਿਆਣਾ ਦੇ ਵਿੱਚ ਗੈਂਗਸਟਰ ਬਸ ਆਈ ਆਈ ਹੱਲ ਹੋਣਾ ਜਿਹੜਾ ਅੱਜ ਹੋਇਆ ਸਿੱਧਾ ਦੋ ਕਿੰਨੇ ਸਰ ਇਹਨਾਂ ਦੇ ਪਹਿਲਾਂ ਵੀ ਪਰਚੇ ਪਪਰ ਚ ਹੈ ਪੰਜ ਪਰਚੇ ਤਾਂ ਆਈਡੈਂਟੀਫਾਈ ਹੋਏ ਆ ਨਾਮ ਹੈਗਾ ਜਿਹੜਾ ਜੀ ਸੁਮਿਤ ਨਾਮ ਸੁਮਿਤ ਸੁਮਿਤ ਜਿਹੜਾ ਅੱਜ ਫੜਿਆ ਗਿਆ ਆ ਕਿੰਨੇ ਕੇਸਾਂ ਦਾ ਰਿਪੋਰਟ ਹੁੰਦਾ ਸੀਗਾ ਜੀ ਤੇ ਦੋ ਤਿੰਨ ਕੇਸ ਤਾਂ ਆਇਡੈਂਟੀਫਾਈ ਹੋਏ ਬਾਕੀ ਤੁਹਾਨੂੰ ਪ੍ਰੈਸ ਨੋਟ ਚ ਬੰਦ ਕਰ ਦਸ ਦੇਗੇ ਸਰ ਕਿੰਨੇ ਕੇ ਫਾਇਰ ਉਹਦੇ ਵੱਲੋਂ ਕੀਤੇ ਗਏ ਕਿੰਨੇ ਕ੍ਰਾਸ ਫਾਇਰ ਚਾਰ ਚਾਰ ਸ਼ਾਇਦ ਉਹਦੇ ਵੱਲੋਂ ਹੋਏ ਹਨ ਤੇ 6 ਸਾਡੇ ਵੱਲੋਂ ਹੈ ਕੋਈ ਪੁਲਿਸ ਕਾਰਨੀ ਤਾਂ ਨਹੀਂ ਚੱਪੀ ਨਹੀਂ ਕੋਈ ਪੁਲਿਸ ਕਾਰਨੀ ਵੀ ਨਹੀਂ ਹੋਈ ਥੈਂਕ ਯੂ ਥੈਂਕ ਯੂ ਲੁਧਿਆਣਾ ਪੁਲਿਸ ਦੇ ਵੱਲੋਂ ਗੈਂਗ